ਵਾਹਿਗੁਰੂ ਸਾਹਿਬ ਜੀ। ਕਬੀਰ ਗੁਰ ਲਾਗਾ ਤਬ ਜਾਨੀਐ, ਮਿਟੈ ਮੋਹ ਤਨ ਤਾਪ। ਹਰਖ ਸੋਗ ਦਾਝੈ ਨਹੀਂ, ਤਬ ਹਰ ਆਪੈ ਆਪ। ਹਰਖ ਸੋਗ ਦਾਝੈ ਨਹੀਂ, ਤਬ ਹਰ ਆਪੈ ਆਪ। ਗੁਰੂ ਗਰੀਬ ਨਿਵਾਜ਼ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਦੇ ਸਦਕਾ ਆਪਾਂ ਸਾਰਿਆਂ ਨੂੰ ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ। ਰਲ ਮਿਲ ਕੇ ਆਪਾਂ ਸਾਰਿਆਂ ਨੇ ਪਾਵਨ ਬਚਨ ਸਤਿਗੁਰ ਦੀ ਪਾਵਨ ਬਾਣੀ ਦੇ ਸਾਂਝੇ ਕਰਨੇ ਨੇ। ਜੋ ਉਪਦੇਸ਼ ਮਾਲਕ ਬਖਸ਼ਦੇ ਨੇ, ਜੋ ਵਚਨ ਸਤਿਗੁਰ ਦੀ ਪਾਵਨ ਬਾਣੀ ਦੇ ਸਤਿਗੁਰ ਨੇ ਸਾਡੇ ਨਾਲ ਸਾਂਝੇ ਕੀਤੇ ਨੇ, ਉਹਨਾਂ ਪਾਵਨ ਬਚਨਾਂ ਨੂੰ ਅਸੀਂ ਮੰਨਦਿਆਂ ਹੋਇਆਂ ਜ਼ਿੰਦਗੀ ਦੇ ਅੰਦਰ ਧਾਰਨ ਦੀ ਕੋਸ਼ਿਸ਼ ਕਰਨੀ ਹੈ। ਗੁਰਬਾਣੀ ਦਾ ਗਿਆਨ ਸਾਨੂੰ ਚਾਨਣ ਬਖਸ਼ਦਾ ਹੈ। ਚਾਨਣ ਦਾ ਮਤਲਬ ਹੈ ਸੱਚਾ ਗਿਆਨ, ਭਾਵ ਕਿ ਸਚਿਆਈ ਬਖਸ਼ਦੇ ਹੈ ਸਤਿਗੁਰੂ, ਵਿਵੇਕ ਬੁੱਧ। ਕੋਈ ਵੀ ਗੱਲ ਹੁੰਦੀ ਹੈ, ਉਹ ਸਾਰੀ ਗੱਲ ਬਾਦਲੀਲ ਹੁੰਦੀ ਹੈ। ਦਲੀਲ ਤੋਂ ਬਿਨਾਂ ਗੱਲ ਹਾਸੋਹੀਣੀ ਬਣ ਜਾਂਦੀ ਹੈ। ਦਲੀਲ ਹੋਣੀ ਬਹੁਤ ਜ਼ਰੂਰੀ ਹੈ ਤੇ ਗੁਰਬਾਣੀ ਦੇ ਅੰਦਰ ਜਾਂ ਇੱਦਾਂ ਕਹਿ ਲਓ ਬਾਦਲੀਲ ਗੱਲ ਕਰਨੀ, ਹਰੇਕ ਗੱਲ ਨੂੰ ਖੁੱਲ੍ਹ ਕੇ ਸਮਝਾਉਣਾ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਹਿੱਸੇ ਆਇਆ। ਕਿਉਂਕਿ ਗੁਰਬਾਣੀ ਦੇ ਵਿੱਚ ਹਰੇਕ ਗੱਲ ਨੂੰ ਬੜੇ ਵਿਸਥਾਰ ਦੇ ਨਾਲ ਸਮਝਾਇਆ ਗਿਆ।
ਤੇ ਹਰੇਕ ਗੱਲ ਨੂੰ ਦਲੀਲ ਦੇ ਨਾਲ ਸਮਝਾਇਆ ਗਿਆ। ਆਓ ਕੋਸ਼ਿਸ਼ ਕਰਦੇ ਹਾਂ ਆਪਾਂ ਅੱਜ ਦੇ ਪਾਵਨ ਬਚਨ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਦਾ ਸ਼ਲੋਕ ਜਿਹੜਾ ਹੈ, ਇਸ ਨੂੰ ਵਿਚਾਰੀਏ। ਦਾਤਾ ਰਹਿਮਤ ਕਰੇ। ਪਾਵਨ ਗੁਰਬਾਣੀ ਦੇ ਬੋਲ ਸਮਝਣ ਤੋਂ ਪਹਿਲਾਂ ਲਵਾਓ ਹਾਜ਼ਰੀ, ਫਤਿਹ ਨਾਲ ਪਾਓ ਸਾਂਝ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕਬੀਰ ਸਾਹਿਬ ਜੀ ਦਾ ਜਿਹੜਾ ਅੱਜ ਦਾ ਪਾਵਨ ਬਚਨ ਹੈ, ਕਬੀਰ ਗੁਰ ਲਾਗਾ ਤਬ ਜਾਣੀਐ। ਤਬ ਦਾ ਮਤਲਬ ਤਦੋਂ, ਉਦੋਂ, ਮਤਲਬ ਕਿ ਇੱਕ ਸਵਾਲ ਖੜਾ ਹੋ ਗਿਆ। ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਨੇ ਸਵਾਲ ਖੜਾ ਕਰ ਦਿੱਤਾ ਵੀ ਗੁਰੂ ਨੂੰ ਮਿਲਣ ਦੀ ਨਿਸ਼ਾਨੀ ਕੀ ਹੈ? ਆਪਾਂ ਸਾਰੇ ਕੋਸ਼ਿਸ਼ ਕਰਦੇ ਹਾਂ ਗੁਰੂ ਵਾਲੇ ਬਣਨ ਦੀ, ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਗੁਰੂ ਦੇ ਮੈਂ ਨੇੜੇ ਹੋਵਾਂ, ਸਤਿਗੁਰੂ ਦਾ ਮੇਰੇ ਨਾਲ ਮੋਹ ਬਣੇ। ਪਰ ਵੇਖੋ, ਜਦੋਂ ਆਪਾਂ ਸਚਿਆਈ ਦੀ ਗੱਲ ਕਰਦੇ ਹਾਂ, ਸੱਚ ਦੀ ਗੱਲ ਕਰਾਂਗੇ, ਸਾਡੇ ਸਾਹਮਣੇ ਜੋ ਕੁਝ ਆਉਣਾ ਹੈ ਉਹਨਾਂ ਗੱਲਾਂ ਨੂੰ ਮੰਨਣਾ ਵੀ ਪੈਣਾ ਹੈ ਸਾਨੂੰ। ਹੁਣ ਆਪਾਂ ਜਦੋਂ ਹਰ ਰੋਜ਼ ਕੋਸ਼ਿਸ਼ ਕਰਦੇ ਹਾਂ, ਕੋਈ ਵੀ ਬੋਲ ਹੁੰਦੇ ਆ ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ। ਖੋਲ੍ਹਣ ਦਾ ਮਤਲਬ ਹੁੰਦਾ ਬੜੇ ਵਿਸਥਾਰ ਦੇ ਨਾਲ ਸਮਝਣਾ। ਜਿੰਨਾ ਚਿਰ ਵਿਸਥਾਰ ਦੇ ਨਾਲ ਸੰਦਰਭ ਦੇ ਵਿੱਚ ਗੱਲ ਵਿਚਾਰੀ ਨਹੀਂ ਜਾਂਦੀ, ਸਮਝ ਨਹੀਂ ਆਉਂਦੀ। ਹੁਣ ਬੋਲ ਸਤਿਗੁਰੂ ਬਾਬਾ ਕਬੀਰ ਸਾਹਿਬ ਦੇ ਕਹਿੰਦੇ, ਕਬੀਰ ਗੁਰ ਲਾਗਾ ਤਬ ਜਾਣੀਏ। ਗੁਰ ਲਾਗਾ ਦਾ ਮਤਲਬ ਇਹ ਹੈ ਵੀ ਗੁਰੂ ਨੂੰ ਮਿਲਿਆ, ਜਾਂ ਇੱਦਾਂ ਕਹਿ ਲਓ ਵੀ ਗੁਰੂ ਮਿਲਿਆ, ਗੁਰ ਲਾਗਾ ਜਾਂ ਗੁਰੂ ਦੇ ਨਾਲ ਸੰਬੰਧ। ਸਤਿਗੁਰੂ ਬਾਬਾ ਕਬੀਰ ਸਾਹਿਬ ਕਹਿੰਦੇ ਗੁਰੂ ਨਾਲ ਸੰਬੰਧ ਜਾਂ ਗੁਰੂ ਵਾਲਾ, ਗੁਰੂ ਨੂੰ ਪ੍ਰਾਪਤ ਕਰਨ ਦੀ ਨਿਸ਼ਾਨੀ ਕੀ ਹੈ? ਅਸੀਂ ਗੁਰੂ ਵਾਲਾ ਕਿਵੇਂ ਬਣਦੇ ਹਾਂ? ਅਸੀਂ ਕੀ ਕਰਦੇ ਹਾਂ? ਗੁਰੂ ਵਾਲਾ ਬਣਨ ਦੇ ਲਈ ਕੀ ਕਰਦੇ ਹਾਂ ਅਸੀਂ? ਅਸੀਂ ਗੁਰੂ ਨੂੰ ਪ੍ਰਸੰਨ ਕਰਨ ਦੇ ਲਈ ਕੀ ਕਰਦੇ ਹਾਂ? ਸਾਡੀਆਂ ਕੀ ਆਦਤਾਂ ਨੇ? ਅਸੀਂ ਇੱਥੋਂ ਤੱਕ ਹੀ ਆ ਨਾ ਵੀ ਚਲੋ ਮੈਂ ਗੁਰੂ ਦੇ ਨਾਂ ਤੇ ਦਾਨ ਪੁੰਨ ਕਰ ਦੇਵਾਂ, ਗੁਰੂ ਦੇ ਨਾਂ ਤੇ ਲੰਗਰ ਲਾ ਦੇਵਾਂ, ਕੋਈ ਦਾਨ ਪੂਜਾ ਭੇਟਾ ਚੜਾ ਦੇਵਾਂ ਗੁਰੂ ਦੇ ਨਾਂ ਤੇ।
ਹੋ ਸਕਦਾ ਵੀ ਮੈਂ ਗੁਰੂ ਵਾਲਾ ਲਿਬਾਸ ਪਾ ਕੇ ਗੁਰੂ ਵਾਲਾ ਬਣ ਜਾਵਾਂ, ਹੋ ਸਕਦਾ ਮੈਂ ਸਿਰਫ ਗੁਰਬਾਣੀ ਦੇ ਪਾਠ ਕਰਕੇ ਗੁਰੂ ਵਾਲਾ ਬਣ ਜਾਵਾਂ, ਭੇਖ ਬਣਾ ਕੇ ਗੁਰੂ ਵਾਲਾ ਬਣ ਜਾਵਾਂ। ਪਰ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਨੂੰ ਪੁੱਛੀਏ, ਬਾਬਾ ਕਬੀਰ ਸਾਹਿਬ ਜੀ, ਕਿ ਸਾਡਾ ਗੁਰੂ ਦੇ ਕੋਲ ਆਉਣਾ ਸਿਰਫ ਆਉਣਾ ਕੀ ਗੁਰੂ ਨੂੰ ਮਿਲਣ ਦੀ ਨਿਸ਼ਾਨੀ ਹੈ? ਸਿਰਫ ਆ ਜਾਣਾ ਗੁਰੂ ਨੂੰ ਮਿਲਣ ਦੀ ਨਿਸ਼ਾਨੀ ਹੈ? ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਨੇ ਅੱਗੇ ਦੀ ਗੱਲ ਕੀਤੀ। ਉਹ ਕਹਿੰਦੇ ਗੁਰੂ ਨੂੰ ਮਿਲਿਆਂ ਦੀ ਨਿਸ਼ਾਨੀ ਹੈ ਨਾ ਜਿਹੜੀ, ਉਹ ਹੋਰ ਹੈ। ਗੁਰੂ ਨੂੰ ਮਿਲਣ ਦੀ ਨਿਸ਼ਾਨੀ ਕੀ ਹੈ? ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਨੇ ਅੱਜ ਦੇ ਪਾਵਨ ਬਚਨ ਵਿੱਚ ਆਖ ਦਿੱਤਾ, ਕਬੀਰ ਗੁਰ ਲਾਗਾ ਤਬ ਜਾਣੀਐ। ਗੁਰੂ ਨੂੰ ਮਿਲੇ ਦੀ ਨਿਸ਼ਾਨੀ ਇਹ ਹੈ, ਗੁਰੂ ਨੂੰ ਪ੍ਰਾਪਤ ਕਰਨ ਦੀ ਨਿਸ਼ਾਨੀ ਹੈ, ਗੁਰੂ ਨਾਲ ਪਿਆਰ ਦੀ ਨਿਸ਼ਾਨੀ ਇਹ ਹੈ। ਕਹਿੰਦੇ ਮਿਟੈ, ਮਿਟਦਾ ਮਤਲਬ ਹੁੰਦਾ ਖਤਮ ਹੋ ਗਏ, ਮਿਟੈ ਮੋਹ ਤਨ ਤਾਪ। ਗੁਰੂ ਨੂੰ ਮਿਲੇ ਦੀ ਨਿਸ਼ਾਨੀ ਇਹ ਹੈ ਵੀ ਜ਼ਿੰਦਗੀ ਦੇ ਵਿੱਚੋਂ ਮੋਹ ਖਤਮ ਹੋ ਜਾਣਾ, ਜ਼ਿੰਦਗੀ ਦੇ ਵਿੱਚੋਂ ਤਨ ਤਾਪ ਖਤਮ ਹੋ ਜਾਣਾ, ਭਾਵ ਤਾਪ ਸੜਨ ਖਤਮ ਹੋ ਜਾਣੀ। ਇਹ ਨਿਸ਼ਾਨੀ ਹੈ ਗੁਰੂ ਨੂੰ ਮਿਲਿਆਂ ਦੀ। ਹੁਣ ਮਾਰੋ ਧਿਆਨ, ਕੋਸ਼ਿਸ਼ ਕਰੀਏ ਅਸੀਂ, ਕਿਉਂਕਿ ਗੁਰਬਾਣੀ ਸਵੈ ਪੜਚੋਲ ਕਰਾਉਂਦੀ ਹੈ ਨਾ ਆਪਣੇ ਆਪ ਦੀ। ਹੁਣ ਵੇਖੋ ਆਪਣੇ ਆਪ ਨੂੰ ਮਾਰੀਏ ਧਿਆਨ, ਆਲੇ ਦੁਆਲੇ ਚੁਗਿਰਦੇ ਵੀ ਧਿਆਨ ਮਾਰੋ ਵੀ ਗੁਰੂ ਨੂੰ ਮਿਲੇ ਹੋਏ ਕਿੰਨੇ ਕੁ ਹੈਗੇ ਆ। ਜਾਂ ਮੈਂ ਆਪਣੇ ਆਪ ਨੂੰ ਵੇਖਾਂ ਵੀ ਜੋ ਬਾਬਾ ਕਬੀਰ ਸਾਹਿਬ ਜੀ ਨੇ ਨਿਸ਼ਾਨੀਆਂ ਦੇਤੀਆਂ, ਕਬੀਰ ਸਾਹਿਬ ਜੀ ਕਹਿੰਦੇ ਮਿਟੈ ਮੋਹ ਤਨ ਤਾਪ। ਨਿਸ਼ਾਨੀ ਗੁਰੂ ਨੂੰ ਮਿਲੇ ਦੀ ਇਹ ਹੈ ਵੀ ਜ਼ਿੰਦਗੀ ਚੋਂ ਮੋਹ ਖਤਮ ਹੋ ਜਾਂਦਾ ਹੈ। ਪਰ ਮੈਂ ਤਾਂ ਮੋਹ ਮਾਰਾ ਗੁਰੂ ਕੋਲ ਆ ਰਿਹਾ। ਸਮਝ ਗਏ ਗੱਲ ਨੂੰ? ਮੋਹ ਮਾਰੇ ਗੁਰੂ ਕੋਲ ਆ ਰਹੇ ਹਾਂ ਅਸੀਂ ਤਾਂ, ਸਾਡੇ ਮੋਹ ਹੀ ਹੈ ਨਾ, ਗੁਰੂ ਕੋਲ ਆ ਕੇ ਜਿੰਨਾ ਕੁਝ ਮੰਗਦੇ ਆ ਉਹ ਮੋਹ ਦੇ ਵਿੱਚੋਂ ਹੀ ਤਾਂ ਨਿਕਲਿਆ ਹੋਇਆ। ਮੋਹ ਦੀਆਂ ਅਰਦਾਸਾਂ, ਮੋਹ ਦੀਆਂ ਬੇਨਤੀਆਂ ਤਾਂ ਹੋ ਰਹੀਆਂ ਨੇ। ਮੋਹ ਮਤਲਬ ਪਕੜ, ਪਕੜ ਕਾਹਦੀ ਹੈ ਸਾਡੀ? ਪਕੜ ਮਾਇਆ ਦੀ ਹੈ। ਮਾਇਆ ਦੀਆਂ ਤਾਂ ਅਰਦਾਸਾਂ ਗੁਰੂ ਕੋਲ ਕਰ ਰਹੇ ਹਾਂ ਨਾ ਅਸੀਂ। ਮੋਹ ਦੀਆਂ ਤਾਂ ਅਰਦਾਸਾਂ ਹੋ ਰਹੀਆਂ ਨੇ ਕਾਹਦੀਆਂ? ਤੰਦਰੁਸਤੀ ਦੀਆਂ, ਵਾਧਿਆਂ ਦੀਆਂ, ਇਹੋ ਤਾਂ ਅਸੀਂ ਕਰ ਰਹੇ ਹਾਂ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਇਹ ਨਿਕਲੂਗਾ ਤਾਂ ਗੁਰੂ ਨੂੰ ਮਿਲਿਆ ਜਾਣਾ ਹੈ।
ਪਰ ਅਸੀਂ ਗੁਰੂ ਕੋਲ ਆ ਕੇ ਇਹ ਪਕੜਾਂ ਰੱਖੀ ਬੈਠੇ ਹਾਂ। ਮਤਲਬ ਸਮਝ ਗਏ ਨਾ ਵੀ ਗੁਰੂ ਕੋਲ ਅੱਜ ਸਾਡੀ ਆਉਣ ਦੀ ਨਿਸ਼ਾਨੀ ਕੀ ਹੈ? ਅਸੀਂ ਇਹ ਆਸ ਲਾ ਕੇ ਆ ਰਹੇ ਹਾਂ ਵੀ ਗੁਰੂ ਮੇਰੀਆਂ ਹਰੇਕ ਆਸ਼ਾਵਾਂ ਪੂਰੀਆਂ ਕਰੂਗਾ। ਹੁਣ ਸਾਡੀਆਂ ਆਸ਼ਾਵਾਂ ਤਾਂ ਪਕੜਦੀਆਂ ਨੇ ਨਾ, ਮੋਹ ਦੀਆਂ ਨੇ ਨਾ, ਧੀਆਂ ਪੁੱਤਰਾਂ ਤੱਕ, ਪਰਿਵਾਰਾਂ ਤੱਕ, ਜਾਇਦਾਦ ਤੱਕ, ਸੰਪਤੀ ਤੱਕ, ਬੈਂਕ ਬੈਲੈਂਸ ਤੱਕ ਮੋਹ ਹੈ ਸਾਡਾ, ਅਸੀਂ ਤਾਂ ਉੱਥੇ ਖੜ੍ਹੇ ਹਾਂ। ਫਿਰ ਇਹਦਾ ਮਤਲਬ ਗੁਰੂ ਨੂੰ ਮਿਲਿਆ ਨਹੀਂ ਅਜੇ ਤੱਕ। ਬਾਬਾ ਕਬੀਰ ਸਾਹਿਬ ਕਹਿੰਦੇ ਜ਼ਿੰਦਗੀ ਚੋਂ ਮੋਹ ਮਿਟਣਾ, ਤਾਪ ਮਿਟਣਾ। ਤਾਪ ਦਾ ਮਤਲਬ ਇਹ ਹੈ ਵੀ ਸੜਨ ਖਤਮ ਹੋ ਗਈ, ਮਨ ਦੇ ਰੋਗ ਦੂਰ। ਤਾਪ ਚੜ੍ਹਦਾ ਹੈ ਨਾ ਮਨ ਨੂੰ ਵੀ, ਮਨ ਨੂੰ ਤਾਪ ਚੜ੍ਹਦੇ ਹੈ। ਜ਼ਿੰਦਗੀ ਦੇ ਵਿੱਚੋਂ ਮੋਹ ਨਿਕਲ ਗਿਆ, ਤਾਪ ਨਿਕਲ ਗਿਆ, ਇਹ ਨਿਸ਼ਾਨੀ ਹੈ ਗੁਰੂ ਨੂੰ ਮਿਲੇ ਦੀ। ਹੁਣ ਵੇਖੋ ਕੋਈ ਰੌਲਾ ਹੈ ਇਸ ਗੱਲ ਦੇ ਵਿੱਚ? ਹੁਣ ਰੌਲਾ ਖਤਮ ਹੋਣਾ ਚਾਹੀਦਾ ਨਾ ਸਾਡਾ। ਜਦੋਂ ਬਾਅਦ ਦਲੀਲ ਬਾਬਾ ਕਬੀਰ ਸਾਹਿਬ ਨੇ ਗੱਲ ਕੀਤੀ ਤੇ ਆਪਾਂ ਕੀਤੀ ਹੈ ਵੀ ਭਾਈ ਗੁਰੂ ਨੂੰ ਮਿਲਣ ਦੇ ਲਈ, ਗੁਰੂ ਨੂੰ ਮਿਲਣ ਦੇ ਲਈ ਜ਼ਿੰਦਗੀ ਦੇ ਵਿੱਚੋਂ ਮੋਹ ਕੱਢਣਾ ਪੈਂਦਾ ਹੈ, ਜ਼ਿੰਦਗੀ ਦੇ ਵਿੱਚੋਂ ਸੜਨ ਖਤਮ ਕਰਨੀ ਪੈਂਦੀ ਹੈ। ਫਿਰ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਵੀ ਗੁਰੂ ਨੂੰ ਮਿਲੇ ਦੀ ਨਿਸ਼ਾਨੀ ਇਹ ਹੈ, ਜੇ ਇਹ ਜ਼ਿੰਦਗੀ ਚੋਂ ਨਹੀਂ ਨਿਕਲੇ ਤਾਂ ਮਤਲਬ ਗੁਰੂ ਨਹੀਂ ਮਿਲਿਆ, ਇਹ ਨਹੀਂ ਨਿਕਲੇ ਤਾਂ ਗੁਰੂ ਨਹੀਂ ਮਿਲਿਆ। ਹੁਣ ਦੇਖੋ ਇੱਕ ਹੋਰ ਵਚਨ ਮੈਂ ਤੁਹਾਡੇ ਨਾਲ ਸਾਂਝਾ ਕਰਾਂ। ਆਪਾਂ ਪਾਵਨ ਬਚਨ ਬੋਲਦੇ ਹਾਂ ਗੁਰਬਾਣੀ ਦੇ ਵੀ ਸਤਿਗੁਰ ਦੀ ਜਿਹੜੀ ਸੇਵਾ ਹੈ, ਗੁਰੂ ਦੇ ਦਰ ਦੀ ਸੇਵਾ ਹੈ, ਵੀ ਉਹ ਸਫਲੀ ਹੈ, ਸਫਲੀ ਮੰਨੀ ਜਾਂਦੀ ਹੈ। ਕਹਿੰਦੇ ਸਤਿਗੁਰ ਦੇ ਦਰ ਦੀ ਸੇਵਾ ਹੈ ਜਿਹੜੀ, ਉਹ ਕੀਤੀ ਜਾਣੀ ਚਾਹੀਦੀ ਹੈ, ਪਰ ਸਫਲੀ ਕਦੋਂ ਮੰਨੀ ਜਾਊਗੀ, ਉਹਦੀ ਨਿਸ਼ਾਨੀ ਕੀ ਹੈ? ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਗੁਰੂ ਦੇ ਦਰ ਦੀ ਸੇਵਾ ਸਫਲ ਹੈ, ਸਫਲ ਹੁੰਦੀ ਹੈ, ਪਰ ਜੇ ਕੋਈ ਚਿੱਤ ਲਾ ਕੇ ਕਰੇ, ਚਿੱਤ ਲਾ ਕੇ ਕਰੇ। ਹੁਣ ਕੀ ਕਰੇ ਚਿੱਤ ਲਾ ਕੇ? ਵੀ ਮੈਂ ਜੇ ਗੁਰਦੁਆਰੇ ਆਇਆ, ਮੈਂ ਝਾੜੂ ਪੋਚਾ ਕਰਨਾ ਗੁਰਦੁਆਰੇ, ਚਿੱਤ ਲਾ ਕੇ ਕਰਾਂ, ਚੰਗੀ ਗੱਲ ਹੈ, ਮਨ ਲਾ ਕੇ ਕਰਾਂ, ਹਨਾ, ਮਨ ਲਾ ਕੇ ਕਰਾਂ। ਪਰ ਅਗਲਾ ਵਚਨ ਵੀ ਸਮਝ ਲਓ, ਕੀ ਨਿਸ਼ਾਨੀ ਹੈ ਵੀ ਗੁਰੂ ਦਾ ਮਨ ਮੰਨ ਗਿਆ? ਕੀ ਨਿਸ਼ਾਨੀ ਹੈ ਵੀ ਗੁਰੂ ਦਾ ਮਨ ਮੰਨ ਗਿਆ ਮੇਰੇ ਤੇ? ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਸੇਵਾ ਉਹ ਸਫਲ ਹੈ ਜਿਹਦੇ ਉੱਤੇ ਗੁਰੂ ਦਾ, ਸਤਿਗੁਰ ਦਾ ਮਨ ਮੰਨ ਜਾਵੇ। ਪਾਵਨ ਵਚਨ ਚੋਂ ਗੱਲ ਹੋਈ ਹੈ ਨਾ, ਗੁਰਬਾਣੀ ਚੋਂ ਗੱਲ ਹੋਈ ਹੈ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਜਿਹਦੇ ਨਾਲ ਗੁਰੂ ਦਾ ਮਨ ਮੰਨ ਜਾਵੇ ਉਹ ਸੇਵਾ ਸਫਲ ਹੈ।
ਹੁਣ ਕੀ ਨਿਸ਼ਾਨੀ ਹੈ ਵੀ ਕਿਹੜੀ ਸੇਵਾ ਕਰਾਂ ਮੈਂ ਜਿਹਦੇ ਨਾਲ ਸਤਿਗੁਰ ਦਾ ਮਨ ਮੰਨ ਜਾਵੇ? ਹੁਣ ਤੱਕ ਮੈਂ ਅਨੇਕਾਂ ਸੇਵਾ ਕਰ ਲਈ, ਫੇਰ ਵੀ ਗੁਰੂ ਤਾਂ ਜ਼ਿੰਦਗੀ 'ਚ ਆਇਆ ਨਹੀਂ ਨਾ, ਗੁਰੂ ਵੱਲ ਤਾਂ ਮੈਂ ਬਣਿਆ ਨਹੀਂ। ਕਿਉਂਕਿ ਗੁਰੂ ਨੂੰ ਮਿਲਣ ਦੀ ਨਿਸ਼ਾਨੀ ਹੈ ਮੋਹ ਪਾਪ ਕਰਮ ਨਿਕਲ ਜਾਂਦੇ ਆ ਵਿਕਾਰ। ਜੇ ਹਜੇ ਤੱਕ ਮੇਰੇ 'ਚ ਨਿਕਲੇ ਨਹੀਂ, ਇਹਦਾ ਮਤਲਬ ਸੇਵਾ ਮੈਂ ਬੜੀ ਕਰ ਰਿਹਾ। ਦੇਖੋ, ਚਲੋ ਮੈਂ ਆਪਣੇ ਤੇ ਗੱਲ ਕਰਾਂ, ਮੈਂ ਬਾਣੀ ਵੀ ਪੜ੍ਹਦਾ, ਕਥਾ ਵੀ ਕਰਦਾ, ਪਰ ਜ਼ਿੰਦਗੀ ਦੇ ਵਿੱਚੋਂ ਮੇਰੇ ਹਜੇ ਮੋਹ ਨਿਕਲਿਆ ਨਹੀਂ, ਵਿਕਾਰ ਨਿਕਲੇ ਨਹੀਂ, ਕਾਮ ਕ੍ਰੋਧ ਲੋਭ ਮੋਹ ਨਿਕਲਿਆ ਨਹੀਂ। ਕੀ ਮੰਨਾਂਗੇ ਵੀ ਗੁਰੂ ਮਿਲ ਪਿਆ? ਨਹੀਂ ਮਿਲਿਆ, ਨਹੀਂ ਮਿਲਿਆ, ਹਜੇ ਨਹੀਂ ਮਿਲਿਆ। ਨਿਸ਼ਾਨੀ ਗੁਰੂ ਵਾਲੀ ਜਿਹੜੀ ਕਸਵੱਟੀ ਹੈ, ਉਹ ਕਸਵੱਟੀ ਤੇ ਮੈਂ ਖਰਾ ਨਹੀਂ ਉਤਰਿਆ ਹਜੇ। ਗੁਰੂ ਨੇ ਜੇ ਕਸਵੱਟੀ ਦਿੱਤੀ ਹੈ ਵੀ ਨਿਕਲ ਜਾਣੇ ਚਾਹੀਦੇ ਐ, ਨਿਕਲ ਜਾਣੇ ਚਾਹੀਦੇ ਆ, ਵੀ ਹਜੇ ਤੱਕ ਇਹਦਾ ਮਤਲਬ ਮਿਲਿਆ ਨਹੀਂ। ਮੈਂ ਖੁਦ ਗੱਲ ਕਰਦਾ ਵੀ ਨਹੀਂ ਮਿਲਿਆ ਹਜੇ ਤੱਕ। ਕਹਿਣ ਤੋਂ ਭਾਵ ਹੈ ਵੀ ਮੈਂ ਨਜ਼ਦੀਕ ਨਹੀਂ ਹੋਇਆ, ਉਹ ਤਾਂ ਮਿਲਣਾ ਚਾਹੁੰਦਾ, ਮੈਂ ਨਹੀਂ ਉਹਦੇ ਨੇੜੇ ਹੋਇਆ। ਇਹ ਚੀਜ਼ਾਂ ਨੂੰ ਕੱਢ ਕੇ ਮਿਲਿਆ ਜਾਣਾ। ਹੁਣ ਮੈਂ ਸੇਵਾ ਕਰ ਰਿਹਾ, ਸਤਿਗੁਰ ਕੀ ਸੇਵਾ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਕਿਵੇਂ ਮੰਨੀਏ ਵੀ ਗੁਰੂ ਦਾ ਮਨ ਮੰਨ ਗਿਆ ਮੇਰੇ ਤੇ? ਕੀ ਨਿਸ਼ਾਨੀ ਹੈ ਗੁਰੂ ਦੇ ਮੰਨੇ ਦੀ? ਹੁਣ ਨਿਸ਼ਾਨੀ ਬੜੀ ਪਿਆਰੀ ਹੈ, ਉਹਨੂੰ ਸਮਝਿਓ। ਸਤਿਗੁਰੂ ਕਹਿੰਦੇ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਨਿਸ਼ਾਨੀ ਵੇਖੋ ਅਗਲੀ ਕੀ ਹੈ, ਕਸਵੱਟੀ ਵੇਖੋ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ, ਪਾਪ ਕਸੰਮਲ ਭੰਨੇ। ਮਨ ਦੇ ਵਿੱਚੋਂ ਸਾਰੇ ਪਾਪ, ਮਾੜੀ ਮੱਤ, ਜਿੰਨੀ ਮੈਲ ਹੈ ਉਹ ਦੂਰ ਹੋ ਜਾਣੀ, ਜਾਂ ਇੱਦਾਂ ਕਹਿ ਲਓ ਉਹਨੂੰ ਕੱਢ ਦੇਣਾ। ਇਹੋ ਹੀ ਨਿਸ਼ਾਨੀ ਸਤਿਗੁਰ ਦੇ ਮੰਨੇ ਦੀ ਹੈ ਵੀ ਸਤਿਗੁਰ ਮੰਨ ਗਿਆ ਹੁਣ ਮੇਰੇ ਤੇ। ਹੁਣ ਧਿਆਨ ਮਾਰੋ ਵੀ ਨਿਕਲ ਗਿਆ ਮੇਰੇ ਚੋਂ ਪਾਪ। ਪਾਪ ਦਾ ਮਤਲਬ ਪਾਪ ਮਨ ਦਾ ਵਿਸ਼ਾ ਹੈ ਨਾ, ਪਾਪ ਅੰਦਰੋਂ ਬੇਈਮਾਨੀ ਨਿਕਲ ਗਈ, ਬੁਰੇ ਖਿਆਲ ਨਿਕਲ ਗਏ, ਮੈਲ ਨਿਕਲ ਗਈ। ਜੇ ਨਹੀਂ ਨਿਕਲੀ ਤਾਂ ਗੁਰਬਾਣੀ ਕਹਿੰਦੀ, ਮੈਂ ਨਹੀਂ ਕਿਹਾ, ਗੁਰਬਾਣੀ ਕਹਿੰਦੀ ਵੀ ਗੁਰੂ ਮਿਲਿਆ ਨਹੀਂ ਅਜੇ ਤੱਕ ਤੈਨੂੰ, ਨਹੀਂ ਮਿਲਿਆ। ਕਿਤੇ ਗੁਰੂ ਵਾਲੀ ਸੇਵਾ ਕਰ ਕਰਕੇ ਪਾਪ ਧੋਣ ਦੀ ਬਜਾਏ ਚੜ੍ਹਾ ਤਾਂ ਨਹੀਂ ਲਿਆ। ਕਿਵੇਂ? ਹੁਣ ਉਹ ਸਮਝਿਓ ਵੀ ਮੇਰੇ ਵਰਗਾ ਕੋਈ ਨਿਤਨੇਮੀ ਹੈ ਨਹੀਂ, ਮੇਰੇ ਵਰਗਾ ਕੋਈ ਪਾਠੀ ਹੈ ਨਹੀਂ, ਮੇਰੇ ਵਰਗਾ ਕੋਈ ਸੇਵਾਦਾਰ ਹੈ ਨਹੀਂ, ਜਿੰਨਾ ਮੈਂ ਦਾਨ ਪੁੰਨ ਕਰਤਾ ਇੰਨਾ ਕੋਈ ਕਰ ਨਹੀਂ ਸਕਦਾ। ਇਹ ਚੀਜ਼ ਨੇ ਪਾਪ ਚੜ੍ਹਾਇਆ ਜਾਂ ਘਟਾਇਆ, ਇਹ ਸਮਝਣਾ ਪੈਣਾ ਸਾਨੂੰ। ਗੁਰੂ ਪ੍ਰਸੰਨ ਹੋਇਆ ਕਿਤੇ ਇਹਨਾਂ ਗੱਲਾਂ ਤੇ? ਇਹ ਚੀਜ਼ਾਂ ਨੇ ਮਨ ਦੀਆਂ ਮੈਲਾਂ ਲਾਹੀਆਂ ਨੇ ਜਾਂ ਵਧਾਈਆਂ ਨੇ? ਗੁਰੂ ਦਾ ਜਿਹੜਾ ਹੈ, ਗੁਰੂ ਨੂੰ ਮਿਲੇ ਦੀ ਨਿਸ਼ਾਨੀ, ਗੁਰੂ ਲੱਗਣ ਦੀ ਨਿਸ਼ਾਨੀ ਤਾਂ ਇਹ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਮਿਟੈ ਮੋਹ ਤਨ ਤਾਪ। ਗੁਰਬਾਣੀ ਨੇ ਵੀ ਵਚਨ ਇਹ ਗੱਲ ਕਹੀ ਹੈ ਵੀ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਇਹ ਨਿਸ਼ਾਨੀ ਹੈ ਵੀ ਜ਼ਿੰਦਗੀ ਚੋਂ ਪਾਪ ਮਾੜੀ ਮੱਤ ਨਿਕਲ ਜਾਣੀ ਗੁਰੂ ਦਾ ਮਨ ਮੰਨਣ ਦੀ ਨਿਸ਼ਾਨੀ ਹੈ।
ਤੇ ਮੈਨੂੰ ਐ ਜੇ ਲੱਗਦਾ ਵੀ ਹਜੇ ਤੱਕ ਮੇਰੇ ਤੇ ਗੁਰੂ ਦਾ ਮਨ ਮੰਨਿਆ ਹੀ ਨਹੀਂ, ਮੰਨਿਆ ਨਹੀਂ। ਹੁਣ ਉਹਦੇ 'ਚ ਘਾਟ ਕਿਹਦੀ ਹੈ? ਗੁਰੂ ਦੀ ਕੋਈ ਘਾਟ ਨਹੀਂ, ਮੇਰੀ ਘਾਟ ਹੈ ਵੀ ਹਜੇ ਤੱਕ ਮੈਂ ਜੋ ਚੀਜ਼ਾਂ ਗੁਰੂ ਨੂੰ ਪਸੰਦ ਹੈ ਨਹੀਂ ਉਹ ਕੱਢੀਆਂ ਹੀ ਨਹੀਂ, ਤੇ ਫਿਰ ਗੁਰੂ ਕਿੱਥੋਂ ਮੈਨੂੰ ਮਿਲ ਪੈਣਾ ਹੈ? ਗੁਰੂ ਕਿੱਥੋਂ ਮਿਲ ਪਊ? ਮੈਂ ਤਾਂ ਉਹ ਚੀਜ਼ਾਂ ਕੱਢੀਆਂ ਹੀ ਨਹੀਂ ਅਜੇ ਤੱਕ। ਧੱਕੇ ਨਾਲ ਗੁਰੂ ਵਾਲਾ ਬਣਨਾ, ਜਿੰਨਾ ਮਰਜ਼ੀ ਬਣੀ ਜਾਵਾਂ ਮੈਂ, ਧੱਕੇ ਨਾਲ ਬਣੀ ਜਾਵਾਂ। ਕਿਉਂ? ਕਿਵੇਂ? ਲਿਬਾਸ ਪਾਲਾਂ ਗੁਰੂ ਵਾਲਾ, ਮੈਂ ਲਿਬਾਸ ਪਾਲਾਂ, ਆਹ ਪਹਿਰਾਵਾ ਮੇਰੇ ਪਾਇਆ ਗੁਰੂ ਵਾਲਾ, ਕੇਸ ਦਾੜ੍ਹੀ ਰੱਖੇ ਹੋਏ, ਅੰਮ੍ਰਿਤ ਛਕਿਆ, ਪੱਗ ਵੀ ਬੰਨੀ ਹੋਈ, ਦੇਖਣ ਨੂੰ ਤਾਂ ਲੱਗ ਹੀ ਰਿਹਾ ਗੁਰੂ ਵਾਲਾ, ਪਰ ਜਿਹੜੀ ਸਤਿਗੁਰ ਦੀ ਸੱਚੀ ਕਸਵੱਟੀ ਉਹ 'ਤੇ ਮੈਂ ਹਜੇ ਤੱਕ ਖਰਾ ਨਹੀਂ ਉਤਰਿਆ, ਉਹ 'ਤੇ ਖਰਾ ਨਹੀਂ ਉਤਰਿਆ। ਆਹ ਗੁਰਬਾਣੀ ਦੀ ਵਿਚਾਰ, ਇਹ ਸਮਝਣੀ ਪੈਣੀ। ਕਬੀਰ ਗੁਰ ਲਾਗਾ ਤਬ ਜਾਣੀਐ ਮਿਟੈ ਮੋਹ ਤਨ ਤਾਪ। ਜ਼ਿੰਦਗੀ ਵਿੱਚੋਂ ਮੋਹ ਖਤਮ ਹੋ ਜਾਣਾ ਗੁਰੂ ਨੂੰ ਮਿਲੇ ਦੀ ਨਿਸ਼ਾਨੀ ਹੈ। ਤੇ ਅਸੀਂ ਤਾਂ ਮੋਹ ਚੱਕੀ ਫਿਰਦੇ ਹਾਂ ਜੀ ਸਤਿਗੁਰ ਅੱਗੇ। ਸਾਡੀਆਂ ਤਾਂ ਅਰਦਾਸਾਂ ਮੋਹ ਦੀਆਂ ਨੇ, ਮੋਹ ਤੋਂ ਬਿਨਾਂ ਸਾਡਾ ਕੰਮ ਕੀ ਹੈ? ਤਾਂ ਗੁਰੂ ਨੂੰ ਚਾਹੁੰਦੇ ਵੀ ਸਾਡੇ ਮੋਹ ਦੇ ਲਾਲਚ ਜਿਹੜੇ ਪੂਰੇ ਕਰਦੇ। ਤੇ ਅਗਲਾ ਬਚਨ ਸਤਿਗੁਰ ਦੀ ਪਾਵਨ ਬਾਣੀ ਦਾ, ਬਾਬਾ ਕਬੀਰ ਸਾਹਿਬ, ਹਰਖ ਸੋਗ ਦਾਜੈ ਨਹੀਂ ਤਬ ਹਰ ਆਪੈ ਆਪ। ਹਰਖ ਸੋਗ, ਗੁਰੂ ਨੂੰ ਮਿਲੇ ਦੀ ਨਿਸ਼ਾਨੀ ਇਹ ਹੈ ਵੀ ਹਰਖ ਦਾ ਮਤਲਬ ਹੁੰਦਾ ਖੁਸ਼ੀ, ਸੋਗ ਦਾ ਮਤਲਬ ਹੁੰਦਾ ਦੁੱਖ। ਜਿਹੜਾ ਗੁਰੂ ਨੂੰ ਮਿਲ ਪਿਆ, ਖੁਸ਼ੀ ਗਮੀ ਦੇ ਚੱਕਰਾਂ ਵਿੱਚ ਨਹੀਂ ਪੈਂਦਾ। ਹਰਖ ਸੋਗ ਦਾਜੈ ਨਹੀਂ, ਦਾਜੇ ਦਾ ਮਤਲਬ ਹੁੰਦਾ ਸੜਦਾ ਨਹੀਂ, ਖੁਸ਼ੀ 'ਚ ਨਹੀਂ ਸੜਦਾ, ਦੁੱਖ 'ਚ ਨਹੀਂ ਸੜਦਾ। ਹੁਣ ਤੁਸੀਂ ਕਹੋਗੇ ਵੀ ਖੁਸ਼ੀ ਵੀ ਸਾੜਦੀ ਹੈ, ਸੜਨਾ ਸੜਨ ਕਾਹਦੀ ਹੁੰਦੀ ਹੈ? ਚਿੰਤਾ ਫਿਕਰ, ਚਿੰਤਾ ਇੱਕ ਸੜਨ ਹੈ ਨਾ, ਕਹਿੰਦੇ ਹੁੰਦੇ ਨਾ ਚਿੰਤਾ ਚਿਤਾ ਹੁੰਦੀ ਹੈ, ਚਿੰਤਾ ਵਿੱਚ ਰਹਿਣਾ ਹਰ ਵਕਤ ਚਿਤਾ 'ਚ ਸੜਨਾ ਹੀ ਹੁੰਦਾ ਹੈ। ਚਿੰਤਾ ਕੀ ਖੁਸ਼ੀ ਦੀ ਵੀ ਚਿੰਤਾ ਬਣਦੀ ਹੈ, ਜਾਂ ਖੁਸ਼ੀ 'ਚ ਵੀ ਚਿੰਤਾ ਹੋ ਸਕਦੀ ਹੈ ਬੰਦੇ ਨੂੰ? ਹੁਣ ਮੰਨ ਲਓ ਦੁੱਖ ਆ ਗਿਆ ਬੰਦੇ ਤੇ, ਸੋਗ ਆ ਗਿਆ, ਉਹ ਤੇ ਤਾਂ ਮੰਨਾਂਗੇ ਵੀ ਫਿਕਰ ਹੈ ਬੰਦੇ ਨੂੰ, ਚਿੰਤਾ ਹੈ। ਕਿ ਹਰਖ ਦਾ ਮਤਲਬ ਹੁੰਦਾ ਖੁਸ਼ੀ, ਖੁਸ਼ੀ ਦੇ ਵਿੱਚ ਵੀ ਚਿੰਤਾ ਲੱਗਦੀ ਬੰਦੇ ਨੂੰ। ਗੁਰਬਾਣੀ ਦੇ ਬੋਲ ਪਤਾ ਕੀ ਹੈ? ਸਤਿਗੁਰੂ ਕਹਿੰਦੇ ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਕਹਿੰਦੇ ਹਾਂ, ਜਿਹਦੇ ਕੋਲ ਧਨ ਦੌਲਤ ਬਹੁਤ ਹੈ, ਧਿਆਨ ਮਾਰ ਲਓ, ਚਿੰਤਾ ਹੀ ਚਿੰਤਾ ਹੈ। ਖੁਸ਼ੀ ਵੱਖਰੀ ਗੱਲ ਹੈ, ਉਹਨੂੰ ਲੱਗਦਾ ਵੀ ਬਹੁਤ ਕੁਛ ਹੈ, ਪਰ ਨਾਲ ਚਿੰਤਾ ਵੀ ਖੜੀ ਹੈ ਨਾ। ਦੁਨਿਆਵੀ ਪਦਾਰਥ ਵੱਧ ਹੋਵੇ ਬੰਦੇ ਕੋਲ, ਖੁਸ਼ੀ ਦੇ ਨਾਲ ਨਾਲ ਚਿੰਤਾ ਵੀ ਦੇ ਦਿੰਦਾ ਹੈ। ਬੰਦਾ ਸੰਭਾਲ ਰੱਖਦਾ ਹੈ ਨਾ, ਲੁੱਟ ਖੋਹ ਨਾ ਹੋ ਜੇ, ਚੋਰੀ ਨਾ ਹੋ ਜੇ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਹਦੇ ਕੋਲ ਜ਼ਿਆਦੇ ਹੈ ਚਿੰਤਾ ਉਹਨੂੰ ਵੀ ਸੰਭਾਲ ਦੀ ਚਿੰਤਾ ਹੋਈ ਪਈ ਹੈ ਉਹਨੂੰ। ਆਉਂਦੀ ਨੀਂਦ, ਬੰਦਾ ਸਾਰੀ ਰਾਤ ਦਿਨ ਰਾਤ ਗੌਰ ਕਰਦਾ। ਆਹ ਦੇਖੋ ਬਚਨ ਗੁਰਬਾਣੀ ਦੇ ਕਿੱਡੇ ਦਿਮਾਗ ਖੋਲ ਦਿੰਦੀ ਹੈ ਨਾ ਗੁਰਬਾਣੀ। ਬਾਦਲੀਲ ਗੱਲਾਂ ਨੇ, ਬਾਦਲੀਲ ਗੱਲਾਂ। ਇਹ ਸੱਚ ਦੀ ਵਿਚਾਰ, ਵਿਵੇਕ ਬੁੱਧਤਾ ਦੀ ਵਿਚਾਰ, ਇਹਨੂੰ ਸਮਝੋ ਬਸ।
ਹਰਖ ਸੋਗ ਦਾਝੈ ਨਹੀਂ, ਜਿਹੜਾ ਗੁਰੂ ਨੂੰ ਮਿਲ ਪੈਂਦਾ ਉਹ ਇਸ ਸੜਨ ਦੇ ਵਿੱਚ ਪੈਂਦਾ ਹੀ ਨਹੀਂ। ਜੋ ਮਾਲਕ ਨੇ ਦੇਤਾ ਤਾਂ ਵੀ ਖੁਸ਼ ਹੈ, ਜੇ ਕੋਲੇ ਹੈ ਨਹੀਂ ਤਾਂ ਵੀ ਖੁਸ਼ ਹੈ। ਸਾਡੇ ਵਾਂਗੂ ਨਹੀਂ ਨਾ, ਦੁਨਿਆਵੀ ਜੀਵਾਂ ਵਾਂਗੂ ਨਹੀਂ ਹੁੰਦੇ ਗੁਰੂ ਦੇ ਬਚਨ ਜਾਂ ਗੁਰੂ ਨੂੰ ਮਿਲਿਆਂ ਦੀ ਨਿਸ਼ਾਨੀ ਜਿਹੜੀ ਹੈ। ਗੁਰੂ ਕੇ ਸਿੱਖ ਸਾਡੇ ਵਰਗੇ ਥੋੜ੍ਹੀ ਹੈ। ਜੇ ਕੁਝ ਆ ਗਿਆ ਤਾਂ ਰੱਬ ਦੀ ਸਲਾਹੀਤਾ, ਜੇ ਜ਼ਿੰਦਗੀ ਚੋਂ ਕੁਝ ਚਲਿਆ ਗਿਆ ਰੱਬ ਸਾਡਾ ਵੈਰੀ। ਫਿਰ ਇਹੀ ਬੋਲ ਹੁੰਦੇ ਆ ਸਾਡੇ ਆਮ, ਵੀ ਰੱਬ ਸਾਡਾ ਵੈਰੀ, ਵੀ ਰੱਬ ਸਾਡਾ ਵੈਰੀ ਬਣ ਗਿਆ। ਇਹੀ ਦੁੱਖ ਹੈ। ਕੋਈ ਘਰ ਦੇ ਵਿੱਚ ਜੀ ਆ ਜੇ ਨਵਾਂ, ਉਦੋਂ ਕੀ ਹੈ, ਹਾਲਾਂਕਿ ਸ਼ੁਕਰਾਨਾ ਉਦੋਂ ਵੀ ਨਹੀਂ ਹੁੰਦਾ, ਉਦੋਂ ਸਾਡੀਆਂ ਮਸਤੀਆਂ ਨਹੀਂ ਖਤਮ ਹੁੰਦੀਆਂ। ਜੇ ਜੀ ਚਲਿਆ ਜਾਵੇ ਫਿਰ ਰੱਬ ਸਾਡਾ ਵੈਰੀ ਹੋ ਗਿਆ। ਇਹ ਹੈ ਸਾਡਾ ਡਾਵਾਂ ਡੋਲਤਾ। ਗੁਰੂ ਨੂੰ ਮਿਲੇ ਦੀ ਨਿਸ਼ਾਨੀ ਇਹ ਹੈ। ਸਤਿਗੁਰੂ ਬਾਬਾ ਕਬੀਰ ਸਾਹਿਬ ਕਹਿੰਦੇ ਹਰਖ ਸੋਗ ਦਾਝੈ ਨਹੀਂ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦਾ ਵਚਨ ਨਹੀਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਸੁੱਖ ਸਨੇਹ ਅਰ ਭੈ ਨਹੀਂ ਜਾ ਕੇ, ਸੁੱਖ ਸਨੇਹ, ਸੁੱਖਾਂ ਨਾਲ ਸਨੇਹ ਨਹੀਂ ਉਹਨੂੰ। ਦੇਖੋ ਸੁੱਖ ਆ ਸਕਦੇ ਆ ਭੋਗ ਲਏ, ਪਰ ਸਨੇਹ ਨਹੀਂ। ਸੁੱਖਾਂ ਨੂੰ ਯਾਦ ਕਰਕੇ ਰੋਂਦਾ ਨਹੀਂ ਵੀ ਹਾਏ ਕਿਸੇ ਟਾਈਮ ਮੇਰੇ ਤੇ ਚੰਗਾ ਟਾਈਮ ਵੀ ਹੁੰਦਾ ਸੀ, ਐਂ ਜੇ ਨਹੀਂ ਕਰਦਾ ਉਹ, ਵੀ ਠੀਕ ਆ ਜਿਵੇਂ ਦਾ ਮਾਹੌਲ ਠੀਕ ਆ। ਸੁੱਖ ਸਨੇਹ ਅਰ ਭੈ ਨਹੀਂ ਜਾ ਕੇ, ਨਾ ਕਿਸੇ ਦਾ ਡਰ ਹੈ। ਕੰਚਨ ਮਾਟੀ ਮਾਨੈ, ਕੰਚਨ ਤੇ ਸੋਨਾ ਬਰਾਬਰ, ਬਸ ਬਰਾਬਰ ਹੋ ਗਏ ਵੀ ਬਰਾਬਰ ਹੈ, ਜੇ ਸੋਨਾ ਹੈ ਸੋਨਾ ਹੈ, ਮਿੱਟੀ ਮਿੱਟੀ, ਠੀਕ ਹੈ। ਕੰਚਨ ਮਾਟੀ ਮਾਨੈ। ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਹਰਖ ਸੋਗ ਖੁਸ਼ੀ ਗਮੀ, ਖੁਸ਼ੀ ਗਮੀ ਤੋਂ ਅਲੱਗਾ ਰਹਿੰਦਾ ਹੈ। ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਮਾਨ ਅਪਮਾਨ, ਕਿਸੇ ਨੇ ਵਡਿਆਈ ਕਰਤੀ ਤਾਂ ਵੀ ਠੀਕ ਹੈ, ਕਿਸੇ ਨੇ ਅਪਮਾਨ ਕਰਤਾ ਉਹਦੀ ਵੀ ਚਿੰਤਾ ਕੋਈ ਨਹੀਂ। ਆਹ ਹੈ ਜ਼ਿੰਦਗੀ, ਅਸਲੀ ਜ਼ਿੰਦਗੀ। ਕੋਈ ਫਰਕ ਨਹੀਂ, ਕੋਈ ਫਰਕ ਨਹੀਂ ਜ਼ਿੰਦਗੀ ਦੇ ਵਿੱਚ। ਬਸ ਜਿੱਦਣ ਇਹ ਅਹਿਸਾਸ ਬਣ ਗਿਆ ਨਾ, ਫਰਕ ਪੈਣੋਂ ਹਟ ਗਿਆ ਸਾਨੂੰ, ਸਮਝ ਲਓ ਗੁਰੂ ਮਿਲ ਗਿਆ। ਹੁਣ ਗੁਰੂ ਮਿਲ ਗਿਆ, ਗੁਰੂ ਅੰਦਰ ਵਸ ਚੁੱਕਿਆ ਹੁਣ, ਵਸ ਚੁੱਕਾ ਹੈ। ਆਨੰਦ ਭਇਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ। ਫਿਰ ਗੁਰੂ ਨੂੰ ਮਿਲੇ ਹੋਏ ਹਮੇਸ਼ਾ ਆਪਣੇ ਆਪ 'ਚ ਰਹਿੰਦੇ ਆ, ਆਪਣੇ ਆਪ 'ਚ। ਆਪਣੇ ਆਪ 'ਚ ਸਮਝਦੇ ਹੋ? ਆਪਣੇ ਆਪ 'ਚ ਰਹਿਣ ਤੋਂ ਭਾਵ ਹੈ ਆਪਣੇ ਆਪ 'ਤੇ ਨਿਰਭਰ ਹੋ ਕੇ ਰਹਿੰਦੇ। ਕਿਸੇ ਨੇ ਕਹਿ ਤਾ ਕੋਈ ਦੁੱਖ ਨਹੀਂ, ਚੰਗਾ ਕਹਿ ਤਾ ਤਾਂ ਵੀ ਖੁਸ਼ੀ ਕੋਈ ਬਹੁਤੀ ਨਹੀਂ, ਕਿਸੇ ਨੇ ਮਾੜਾ ਕਹਿ ਤਾ ਉਹਦਾ ਵੀ ਕੋਈ ਦੁੱਖ ਨਹੀਂ। ਬਸ ਇਹ ਨਿਸ਼ਾਨੀ ਹੈ, ਇਹੋ ਜਿਹਾ ਰਹਿਣਾ ਹੈ। ਹਰਖ ਸੋਗ ਦਾਝੈ ਨਹੀਂ, ਤਬ ਹਰ ਆਪੇ ਆਪ। ਬਸ ਉਹ ਮਾਲਕ ਅੰਦਰ ਵਸਦਾ ਹੈ, ਬਸ ਉਹਦੇ 'ਤੇ ਵਿਸ਼ਵਾਸ ਰੱਖ ਕੇ ਜਿਉਣਾ ਸਿੱਖ ਜਾਂਦੇ ਆ। ਫਿਰ ਉਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ ਵੀ ਕੋਈ ਕੀ ਕਹਿੰਦਾ ਕੀ ਨਹੀਂ ਕਹਿੰਦਾ। ਇਹ ਚੀਜ਼ ਨੂੰ ਸਮਝੋ, ਮੋਹ ਖਤਮ ਜ਼ਿੰਦਗੀ ਦੇ ਵਿੱਚੋਂ ਕਰਨਾ ਪੈਣਾ ਸਾਨੂੰ। ਮੋਹ ਸਾਡਾ ਸੁੱਖਾਂ ਦੇ ਨਾਲ ਬਣਿਆ ਪਿਆ। ਕੱਲ੍ਹ ਵੀ ਆਪਾਂ ਇਸ ਵਚਨ 'ਤੇ ਵਿਚਾਰ ਹੋ ਗਈ ਸੀ ਵੀ ਸੁੱਖ ਵੀ ਯਤਨ ਬਹੁਤ ਸੁੱਖ ਕੇ ਕਿ ਦੁੱਖ ਕੋ ਕੀਓ ਨਾ ਕੋਈ।
ਕੋਸ਼ਿਸ਼ਾਂ ਬੰਦਾ ਸੁੱਖ ਦੀਆਂ ਹੀ ਕਰਦਾ ਹੈ, ਪਰ ਦੁੱਖ ਆਪਣੇ ਆਪ ਪੈਦਾ ਹੋ ਰਹੇ। ਕਿਉਂ? ਕਿਉਂਕਿ ਯਤਨ ਜਿਹੜੇ ਨੇ ਉਹ ਗਲਤ ਨੇ, ਕੋਸ਼ਿਸ਼ਾਂ ਗਲਤ ਨੇ। ਉਹ ਮੋਹ ਬਣਿਆ ਪਿਆ ਨਾ, ਤੇ ਮੋਹ ਹਮੇਸ਼ਾ ਦੁੱਖ ਹੀ ਦਊਗਾ। ਗੁਰਬਾਣੀ ਦੇ ਵਿੱਚ ਮੋਹ ਲਫ਼ਜ਼ ਨੈਗੇਟਿਵ ਪੱਖ ਤੋਂ ਆਇਆ। ਮੋਹ ਵਿਕਾਰ ਹੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜਾਂ ਵਿਕਾਰਾਂ ਦੇ ਵਿੱਚ ਮੋਹ ਤਾਂ ਆ ਹੀ ਗਿਆ ਨਾ। ਉੱਤਮ ਜਿਹੜੇ ਵਿਕਾਰ ਹੈ ਇਹਨਾਂ ਦੇ ਵਿੱਚ ਮੋਹ ਆ ਗਿਆ। ਤੇ ਗੁਰਬਾਣੀ ਮੋਹ ਕੱਢਣ ਦੀ ਗੱਲ ਕਰ ਰਹੀ ਹੈ ਵੀ ਛੱਡ ਦੇ ਇਹਨਾਂ ਚੀਜ਼ਾਂ ਨੂੰ, ਜ਼ਿੰਦਗੀ ਬਦਲਣੀ ਹੈ ਜੇ, ਮੋਹ ਨੂੰ ਛੱਡ ਦੇ। ਮੋਹ ਦਾ ਮਤਲਬ ਹੁੰਦਾ ਪਕੜ। ਪਕੜ ਕਿਸੇ ਵੀ ਚੀਜ਼ ਨਾਲ ਹੋ ਸਕਦੀ ਹੈ, ਕਿਸੇ ਵੀ ਚੀਜ਼ ਨਾਲ। ਆਪਾਂ ਪਿੱਛੇ ਵੀ ਬਚਨ ਕਰਕੇ ਆਏ ਸੀ ਵੀ ਬੰਦੇ ਦੀ ਜਦੋਂ ਪਕੜ ਹੋ ਜਾਂਦੀ ਹੈ ਨਾ ਕਿਸੇ ਚੀਜ਼ ਦੇ ਨਾਲ, ਉਦੋਂ ਫਿਰ ਦਾਅਵਾ ਕਰਨ ਲੱਗ ਪੈਂਦਾ ਬੰਦਾ, ਇਹ ਚੀਜ਼ ਮੇਰੀ ਹੈ, ਮੇਰੀ ਹੋਣੀ ਚਾਹੀਦੀ ਹੈ। ਉਹ ਦਾਅਵਾ ਬੰਦੇ ਨੂੰ ਦੁਖੀ ਕਰਦਾ, ਫਿਰ ਦਾਅਵਾ ਦੁਖੀ ਕਰਦਾ। ਹਾਲਾਂਕਿ ਇੱਥੇ ਰਹਿਣਾ ਕੁਛ ਨਹੀਂ, ਨਾ ਬੰਦੇ ਨੇ ਰਹਿਣਾ, ਨਾ ਵਸਤੂਆਂ ਨੇ ਰਹਿਣਾ, ਪਰ ਦਾਅਵਾ ਪਕੜ ਹੈ ਨਾ ਜਿਹੜੀ, ਪਕੜ ਇੱਦਾਂ ਕਹਿ ਲਓ ਵੀ ਜੰਜੀਰ ਹੈ, ਪਕੜ ਜੰਜੀਰ ਹੈ, ਜਿਹਦੇ 'ਚ ਵੱਜ ਗਿਆ ਬੰਦਾ, ਫਿਰ ਇਹਦੇ ਵਿੱਚੋਂ ਛੁੱਟਣਾ ਬੜਾ ਮੁਸ਼ਕਲ ਹੈ, ਬਹੁਤ ਮੁਸ਼ਕਲ ਹੋ ਜਾਂਦਾ ਮੋਹ ਦੇ ਵਿੱਚੋਂ ਨਿਕਲਣਾ। ਬੰਦੇ ਨੂੰ ਆਇਆ ਰਹਿੰਦਾ ਵੀ ਆਹ ਵੀ ਚੀਜ਼ ਮੇਰੀ ਬਣੇ, ਆਹ ਵੀ ਚੀਜ਼ ਮੇਰੀ ਬਣੇ, ਆਹ ਵੀ ਮੇਰੀ ਬਣ ਜੇ। ਬਸ ਇਹ ਚੀਜ਼ ਬੰਦੇ ਨੂੰ ਜ਼ਿੰਦਗੀ 'ਚ ਦੁਖੀ ਕਰੀ ਜਾਂਦੀ ਹੈ। ਬਿਲਕਦੇ ਆ ਨਾ ਲੋਕ, ਤੜਫਦੇ ਆ ਨਾ ਲੋਕ ਚੀਜ਼ਾਂ ਪ੍ਰਾਪਤ ਕਰਨ ਲਈ। ਮੋਹ ਦੀ ਪਕੜ ਬੜੀ ਖਤਰਨਾਕ ਹੈ। ਤੇ ਇੱਕ ਪਾਸੇ ਧਿਆਨ ਮਾਰੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਜੀਵਨ ਵੱਲ, ਕੋਈ ਜ਼ਿੰਦਗੀ ਦੇ ਵਿੱਚ ਪਕੜ ਨਹੀਂ, ਮੋਹ ਨਹੀਂ। ਸੁੱਖ ਹੈ ਤਾਂ ਸੁੱਖਾਂ ਨੂੰ ਸੁੱਖਾਂ ਦੀ ਤਰ੍ਹਾਂ ਭੋਗਿਆ। ਜੇ ਜ਼ਿੰਦਗੀ ਦੇ ਵਿੱਚ ਰੁਕਾਵਟਾਂ ਵੀ ਆ ਗਈਆਂ, ਸੋਗ ਦਾ ਸਮਾਂ ਵੀ ਆ ਗਿਆ, ਕੋਈ ਤਕਲੀਫ ਨਹੀਂ ਹੈ, ਕੋਈ ਦੁੱਖ ਨਹੀਂ ਹੈ। ਆ ਗਏ ਨਾ ਸਰੀਰ ਤੇ ਆ ਗਏ, ਬਸ ਕੋਈ ਫਰਕ ਨਹੀਂ ਪਿਆ। ਉਹ ਖੇੜਾ ਵਿਗਾਸ ਅੰਦਰ ਹੈ। ਸੁੱਖਾਂ ਵੇਲੇ ਰੱਬ ਨੂੰ ਭੁੱਲੇ ਨਹੀਂ ਤੇ ਦੁੱਖਾਂ ਵੇਲੇ ਰੱਬ ਨੂੰ ਕੋਸਿਆ ਕੋਈ ਨਹੀਂ। ਹਰ ਵਕਤ ਚੜ੍ਹਦੀ ਕਲਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਜੀਵਨ ਤਾਂ ਬੜਾ ਮਹਾਨ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਕਿਤੇ ਦਿਲੋਂ ਪੜ੍ਹ ਕੇ ਵੇਖੋ ਉਹਨਾਂ ਨੂੰ, ਹਮੇਸ਼ਾ ਤੁਹਾਨੂੰ ਐ ਲੱਗੂ ਵੀ ਗੁਰੂ ਗੋਬਿੰਦ ਸਿੰਘ ਆਪਣੇ ਆਪ ਦੇ ਵਿੱਚ ਜਿਉਂ ਰਿਹਾ, ਆਪਣੇ ਆਪ ਦੇ ਵਿੱਚ, ਆਪਣੇ ਆਪ ਤੇ ਕਿੱਡਾ ਯਕੀਨ ਹੈ ਉਹਨੂੰ, ਕਿੱਡਾ ਯਕੀਨ। ਆਪਾਂ ਤਾਂ ਕਹਿਣ ਦੀ ਗੱਲ ਕਰਦੇ ਹਾਂ ਵੀ ਕੋਈ ਕਹਿ ਨਾ ਦੇਵੇ ਕੁਛ, ਕੋਈ ਕਹਿ ਨਾ ਦੇਵੇ ਕੁਛ। ਉੱਥੇ ਕਿਹਾ ਨਹੀਂ ਗਿਆ ਅਗਲਿਆਂ ਨੇ, ਸਿਰਫ ਮਾਰਨ ਤੱਕ ਆ ਗਏ। ਕਿਹਾ ਕੁਹਾ ਕਿਸੇ ਨੇ ਕੁਛ ਨਹੀਂ, ਮਾਰਨ ਤੱਕ ਆ ਗਏ, ਮਾਰਨ ਦੇਣਾ, ਮਾਰਨ ਤੱਕ, ਖਤਮ ਕਰਨ ਤੱਕ, ਘਰ-ਬਾਰ ਖਤਮ ਕਰਨ ਤੇ ਆ ਗਏ, ਪਰਿਵਾਰ ਖਤਮ ਕਰਤਾ ਅਗਲਿਆਂ ਨੇ। ਪਰ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਉਹ ਜੁੱਸਾ ਹੈ, ਗੁਰੂ ਗੋਬਿੰਦ ਸਿੰਘ ਦਾ ਜਿਹੜਾ ਉਹ ਜੀਵਨ ਹੈ, ਆਤਮ ਨਿਰਭਰ ਵਿਸ਼ਵਾਸ ਹੈ ਜਿਹੜਾ, ਉਹ ਡੁਲਾ ਨਹੀਂ ਸਕੇ। ਉਹ ਜਿਹੜਾ ਮਰਜ਼ੀ ਜ਼ੋਰ ਲਾ ਲੈਣ, ਕੋਸ਼ਿਸ਼ ਕਰ। ਬਸ ਮੈਂ ਇਹੀ ਗੱਲ ਕਰਦਾ ਹੁੰਦਾ ਵੀ ਸਮਾਜ ਦੇ ਅੰਦਰ ਨਾ ਤੁਸੀਂ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰੋ, ਤੁਰੋ ਤੁਰੋ, ਚੰਗਾ ਕਰੋ। ਅਸੀਂ ਤੁਰਨ ਤੋਂ ਪਹਿਲਾਂ ਕੀ ਸੋਚਦੇ ਹਾਂ? ਤੁਰਨ ਤੋਂ ਪਹਿਲਾਂ ਕੀ ਸੋਚਦੇ ਹਾਂ? ਵੀ ਹਾਏ ਲੋਕ ਕੀ ਕਹਿਣਗੇ। ਇਹੀ ਚੀਜ਼ ਤਾਂ ਗੁਰਬਾਣੀ ਮੁਕਤ ਕਰਦੀ ਹੈ ਵੀ ਆਹ ਕੱਢ ਦੇ ਵੀ ਲੋਕ ਕੀ ਕਹਿਣਗੇ, ਛੱਡ ਦੇ। ਜੇ ਕੁਛ ਚੰਗਾ ਕਰਨ ਤੁਰਨਾ ਹੈ ਤਾਂ ਆਹ ਸੋਚ ਪਿੱਛੇ ਛੱਡ ਕੇ ਜਾਈਂ ਵੀ ਲੋਕ ਕੀ ਕਹਿਣਗੇ। ਲੋਕ ਤਾਂ ਕਹਿੰਦੇ ਹੀ ਰਹਿਣਗੇ, ਲੋਕ ਕਹਿੰਦੇ ਰਹਿਣਗੇ। ਮਾੜਾ ਕਰੇਗਾ ਤਾਂ ਵੀ ਕਹਿਣਗੇ, ਚੰਗਾ ਕਰੇਗਾ ਤਾਂ ਵੀ ਕਹਿਣਗੇ, ਕਹੀ ਜਾਣਗੇ। ਕੰਮ ਕੀ ਹੈ, ਕਹੀ ਜਾਣਗੇ, ਲੋਕ ਕਹੀ ਜਾਣਗੇ। ਬਹੁਤੇ ਲੋਕ ਇਸੇ ਕਰਕੇ ਨਹੀਂ ਤੁਰਦੇ ਵੀ ਲੋਕ ਕੀ ਕਹਿਣਗੇ, ਵੀ ਚੰਗਾ ਲੱਗੂ ਮੈਂ, ਵੀ ਚੰਗਾ ਕੰਮ ਕਰਨ ਲੱਗਿਆ ਚੰਗਾ ਹੀ ਲੱਗਦਾ ਹੁੰਦਾ ਬੰਦਾ। ਤੁਰਦੇ ਨਹੀਂ ਬਾਹਲੇ ਵੀ ਲੋਕ ਪਤਾ ਨਹੀਂ ਕੀ ਕਹਿਣਗੇ। ਲੋਕਾਂ ਦਾ ਕੰਮ ਹੈ ਬਾਈ, ਕਹੀ ਜਾਣ ਦੇ, ਕੋਈ ਫਰਕ। ਤੂੰ ਆਪਣੇ ਆਪ 'ਚ ਵਿਸ਼ਵਾਸ ਹੈ ਤਾਂ ਬਹੁਤ ਕੁਝ ਕਰ ਸਕਦਾ। ਕਹਿੰਦੇ ਸੀ ਲੋਕ ਬੜਾ ਕੁਝ ਕਹਿੰਦੇ ਰਹਿਣਗੇ। ਗੁਰੂ ਨਾਨਕ ਸਾਹਿਬ ਨੂੰ ਘੱਟ ਕਿਹਾ ਕਿਸੇ ਨੇ, ਕਹਿੰਦੇ ਨਵੇਂ ਜੰਮ ਪਏ, ਉਹ ਅੱਜ ਵਾਲੇ ਹੋਣਗੇ ਉਦੋਂ ਵੀ ਨਵੇਂ ਜੰਮ ਪਏ ਇਹ, ਵੀ ਵੱਖਰੀਆਂ ਹੀ ਗੱਲਾਂ ਕਰੇ, ਉਹ ਮੰਨਦਾ ਹੀ ਨਹੀਂ ਕਿਸੇ ਨੂੰ। ਇਹੋ ਜਿਹੇ ਸੀਗੇ ਵੀ ਤੂੰ ਨਵੀਂ ਜੰਮ ਪਿਆ। ਉਹ ਕਹਿੰਦਾ ਵੀ ਜੰਮ ਪਿਆ ਤਾਂ ਜੰਮ ਪਿਆ, ਠੀਕ ਹੈ, ਵੱਖਰਾ ਹੀ ਕਰਨਾ ਜੋ ਕੁਝ ਕਰਨਾ, ਅੱਡ ਹੀ ਕਰਾਂਗੇ, ਪਰ ਗਲਤ ਵੀ ਨਹੀਂ ਕਰਦੇ, ਸਹੀ ਕਰਾਂਗੇ ਬਿਲਕੁਲ। ਜੇ ਗੱਲ ਦਾ ਜਵਾਬ ਹੈ ਤਾਂ ਦਿਓ, ਅੱਡ ਹੀ ਕਰਾਂਗੇ। ਅੱਜ ਵੀ ਕਹਿ ਦਿੰਦੇ ਵੀ ਨਵੀਂ ਜੰਮ ਪਏ ਇਹ, ਨਵੀਂ ਜੰਮ ਪਏ, ਠੀਕ ਹੈ ਬਈ, ਨਵੇਂ ਦੀ ਗੱਲ ਨਹੀਂ ਹੁੰਦੀ। ਗੱਲ ਤਾਂ ਇਹ ਹੈ ਜੋ ਗੁਰਬਾਣੀ ਕਹਿ ਰਹੀ ਉਹ ਗੱਲ ਕਰ ਰਹੇ ਹਾਂ। ਹਾਂ ਠੀਕ ਹੈ, ਜੇ ਤੁਸੀਂ ਅੱਜ ਤੱਕ ਨਹੀਂ ਸੁਣੀਆਂ ਹੁਣ ਸੁਣ ਲਓ ਵੀ ਗੁਰਬਾਣੀ ਤਾਂ ਗੱਲ ਕਹਿੰਦੀ ਹੈ। ਜੇ ਨਹੀਂ ਯਕੀਨ ਆਪ ਪੜ੍ਹ ਲਓ, ਬਸ ਆਪ ਪੜ੍ਹ ਲਓ, ਇਤਿਹਾਸ ਪੜ੍ਹ ਲਓ, ਗੁਰਬਾਣੀ ਪੜ੍ਹ ਲਓ। ਅਸੀਂ ਕਿੱਥੇ ਖੜ੍ਹੇ ਹਾਂ? ਅਸੀਂ ਸੁਣੀਆਂ ਸੁਣਾਈਆਂ 'ਤੇ ਖੜ੍ਹੇ ਹੋਏ। ਜਿਵੇਂ ਲੋਕਾਂ ਨੇ ਪੁਰਾਣੀਆਂ ਸੁਣ ਲਈਆਂ, ਬਾਬਿਆਂ ਸਾਧਾਂ ਤੋਂ ਸੁਣ ਲਈਆਂ, ਅਸੀਂ ਉੱਥੇ ਹੀ ਖੜ੍ਹੇ ਹੋਏ ਹਾਂ। ਪਰ ਜਦੋਂ ਗੁਰਬਾਣੀ ਬੋਲਦੀ ਆ ਉਹ ਗੱਲਾਂ 'ਤੇ ਕਾਂਟਾ ਵੱਜਦਾ, ਫਿਰ ਅਸੀਂ ਕੀ ਕਰਦੇ ਵੀ ਨਵੀਂ ਜੰਮ ਪਈ, ਵੀ ਇਹ ਨਵੀਂ ਜੰਮ ਪਈ, ਨਵੀਆਂ ਗੱਲਾਂ, ਨਵੀਆਂ ਗੱਲਾਂ ਨਹੀਂ ਇਹ, ਅਸੀਂ ਸੁਣੀਆਂ ਨਹੀਂ ਕਦੇ, ਤਾਂ ਸਾਨੂੰ ਲੱਗਦਾ ਵੀ ਨਵੀਆਂ ਗੱਲਾਂ ਨੇ। ਗੁਰਬਾਣੀ ਨੂੰ ਪੜ੍ਹ ਲਓ, ਪੜ੍ਹ ਲਓ ਗੁਰਬਾਣੀ ਨੂੰ, ਉਹੀ ਗੱਲਾਂ ਨੇ, ਉਹੀ ਗੱਲਾਂ ਜਿਹਦੇ ਨਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਮਾਜ ਨੂੰ ਤਾਰਿਆ, ਉਹੀ ਗੱਲਾਂ ਨੇ, ਉਹੀ ਗੱਲਾਂ ਉੱਦਣ ਹੋਈਆਂ ਸੀ, ਅੱਜ ਵੀ ਹੋਈਆਂ ਨੇ ਇਹੀ ਗੱਲਾਂ, ਇਹੀ ਗੱਲਾਂ। ਬਸ ਇੰਨਾ ਕੁ ਹੈ, ਉਹ ਬੰਦੇ ਮੰਨ ਲੈਂਦੇ। ਕੱਲ੍ਹ ਵੀ ਗੱਲ ਹੋਈ ਸੀ, ਮਲਕ ਭਾਗੋ ਵਰਗੇ ਮੰਨ ਗਏ ਸੀ, ਸੱਜਣ ਠੱਗ ਵਾਲੇ ਮੰਨ ਗਏ ਸੀ, ਅਸੀਂ ਮੰਨਣਾ ਨਹੀਂ ਚਾਹੁੰਦੇ। ਬਸ ਗੱਲ ਇੱਥੇ ਖੜ੍ਹੀ ਹੈ, ਅਸੀਂ ਮੰਨਣਾ ਨਹੀਂ ਚਾਹੁੰਦੇ। ਸਾਡੀ ਪਕੜ ਜ਼ਿਆਦੇ ਹੈ, ਸਾਡੇ ਅੰਦਰ ਹੰਕਾਰ ਬਹੁਤਾ ਹੈ, ਅਸੀਂ ਗੁਰੂ ਦੀ ਗੱਲ ਕਿੱਥੇ ਮੰਨਣਾ ਚਾਹੁੰਦੇ ਹਾਂ? ਅਸੀਂ ਕਿੱਥੇ ਮੰਨਣਾ ਚਾਹੁੰਦੇ ਭਾਈ? ਇਸ ਲਈ ਜੇ ਗੁਰੂ ਦੇ ਬਣਨਾ ਹੈ, ਗੁਰੂ ਨੂੰ ਮਿਲਣ ਦੀ ਨਿਸ਼ਾਨੀ ਪ੍ਰਾਪਤ ਕਰਨੀ ਹੈ ਵੀ ਸਤਿਗੁਰੂ ਮਿਲ ਪਿਆ, ਤਾਂ ਕਬੀਰ ਗੁਰ ਲਾਗਾ ਤਬ ਜਾਨੀਐ, ਮਿਟੈ ਮੋਹ ਤਨ ਤਾਪ ਹਰਖ ਸੋਗ ਦਾਜੈ ਨਹੀਂ ਤਬ ਹਰ ਆਪੈ ਆਪ। ਗੁਰਬਾਣੀ ਦੇ ਮੁਤਾਬਕ ਜ਼ਿੰਦਗੀ ਸ਼ੁਰੂ ਕਰਾਂਗੇ ਤਾਂ ਜ਼ਿੰਦਗੀ ਦੇ ਵਿੱਚੋਂ ਬਹੁਤ ਕੁਝ ਬਾਹਰ ਹੋ ਜਾਣਾ। ਗੁਰੂ ਨੂੰ ਮਿਲੇ ਦੀ ਨਿਸ਼ਾਨੀ ਹੈ ਵੀ ਹੁਣ ਮੈਂ ਸਿਰਫ ਗੁਰੂ ਮੁਤਾਬਕ ਚੱਲਦਾ, ਬਸ ਇਹ ਨਿਸ਼ਾਨੀ ਹੈ ਗੁਰੂ ਨੂੰ ਮਿਲੇ ਦੀ। ਕੋਸ਼ਿਸ਼ ਕਰੀਏ ਅਸੀਂ ਵੀ ਜਿੰਨੇ ਕੁ ਆਉਂਦੇ ਹਾਂ, ਬੈਠਦੇ ਹਾਂ, ਗੁਰੂ ਦੀ ਗੱਲ ਨੂੰ ਸੁਣਦੇ ਹਾਂ, ਗੁਰੂ ਦੇ ਵਚਨਾਂ ਨੂੰ ਵੀ ਮੰਨਣ ਦੀ ਕੋਸ਼ਿਸ਼ ਕਰੀਏ। ਬਸ ਜ਼ਿੰਦਗੀ 'ਚ ਜੇ ਕੋਈ ਆਪਾਂ ਆ ਰਹੇ ਹਾਂ, ਗੁਰਦੁਆਰੇ ਆ ਰਹੇ ਹਾਂ, ਕੱਲ੍ਹ ਨੂੰ ਕੋਈ ਕਹਿ ਨਾ ਦੇਵੇ ਵੀ ਉਦੋਂ ਬੜਾ ਜਾਂਦਾ ਹੁੰਦਾ ਸੀ। ਬਸ ਇਹ ਬਣ ਜੇ ਵੀ ਇੱਕ ਵਾਰ ਮੈਂ ਗੁਰੂ ਦਾ ਹੋ ਗਿਆ, ਹੁਣ ਜ਼ਿੰਦਗੀ 'ਚ ਕਿਸੇ ਹੋਰ ਦਾ ਨਹੀਂ ਬਣ ਸਕਦਾ। ਬਸ ਗੁਰੂ ਦਾ ਹੋ ਗਿਆ ਤਾਂ ਹੋ ਗਿਆ, ਬਸ ਕੋਈ ਕਵੇ, ਕੋਈ ਮਰਜ਼ੀ ਕਹੀ ਜਾਵੇ, ਮੈਨੂੰ ਪਤਾ ਬੜਾ ਬੋਲ ਜਾਂਦੇ ਹੁੰਦੇ ਲੋਕ, ਜੇ ਕੋਈ ਗੱਲ ਸੁਣਦਾ ਹੈ ਨਾ, ਗੁਰਬਾਣੀ ਦੀ ਗੱਲ ਵੀ ਸੁਣੇ, ਬੜੇ ਲੋਕ ਕਹਿ ਦਿੰਦੇ, ਛੇੜਦੇ ਹੁੰਦੇ ਵੀ ਇਹਨਾਂ ਨੂੰ ਬੜਾ ਵੀ ਇਹ ਬੜੀਆਂ ਸੁਣਦੇ ਆ, ਗੁਰਦੁਆਰੇ ਦੀਆਂ ਗੱਲਾਂ ਸੁਣਦੇ ਆ, ਇਹਨਾਂ ਨੂੰ ਖਣੀ ਉਹ ਪਾਰਾ ਚੜ੍ਹ ਗਿਆ ਉਹਨਾਂ ਵਾਲਾ। ਕਹਿ ਵੀ ਸੁਣ ਲਈਆਂ ਤਾਂ ਸੁਣ ਲਈਆਂ, ਅਸੀਂ ਤਾਂ ਸੁਣਦੇ ਹਾਂ ਬਸ, ਠੀਕ ਹੈ। ਝੂਠ ਤਾਂ ਨਹੀਂ ਨਾ ਸੁਣਦੇ, ਗਲਤ ਤਾਂ ਨਹੀਂ ਨਾ ਕੁਝ ਸੁਣਦੇ, ਸੱਚ ਹੀ ਸੁਣਦੇ ਆ ਨਾ। ਬਸ ਸੱਚ ਦਾ ਨਸ਼ਾ ਹੀ ਐਸਾ ਉਤਰਦਾ ਹੀ ਨਹੀਂ ਮੁੜ ਕੇ ਕਦੇ। ਵੀ ਸੁਣ ਲਿਆ ਤਾਂ ਸੁਣ ਲਿਆ ਭਾਈ, ਠੀਕ ਹੈ। ਦਾਤਾ ਰਹਿਮਤ ਕਰੇ, ਪਾਵਨ ਗੁਰਬਚਨ ਸਾਡੀ ਜ਼ਿੰਦਗੀ ਦਾ ਆਸਰਾ ਬਣ ਜਾਣ, ਗੁਰਬਾਣੀ ਮੁਤਾਬਕ ਜ਼ਿੰਦਗੀ ਸਾਡੀ ਬਣੇ ਤਾਂ ਸਾਡਾ ਜਿਉਣਾ ਸਫਲ ਹੋ ਸਕਦਾ ਹੈ। ਦਾਤਾ ਰਹਿਮਤ ਕਰੇ। ਪਾਵਨ ਬਚਨ ਵਿਚਾਰਦੇ ਹਾਂ, ਸਾਂਝੇ ਕਰਦੇ ਹਾਂ ਭਾਈ। ਅਨੇਕਾਂ ਭੁੱਲਾਂ ਹੋਣੀ ਸੁਭਾਵਿਕ ਨੇ, ਸਤਿਗੁਰ ਬਖਸ਼ਣ ਯੋਗ ਹੈ। ਸਭਨਾਂ ਦਾ ਧੰਨਵਾਦ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।